ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ ਹੋਏ ਕਾਮਰੂਪ ਦੇ ਇਲਾਕੇ ਦੇ ਵਿੱਚ ਪਹੁੰਚੇ, ਜੋ ਅੱਜ ਕੱਲ੍ਹ ਅਸਾਮ ਵਿੱਚ ਹੈ। ਉਸ ਸਮੇਂ ਭਾਈ ਮਰਦਾਨੇ ਜੀ ਨੇ ਪਿੰਡ ਵਿੱਚ ਜਾਣ ਦੀ ਆਗਿਆ ਮੰਗੀ ਕਿ ਲੰਗਰ ਪਾਣੀ ਛਕ ਕੇ ਆਉਣਾ ਹੈ। ਗੁਰੂ ਜੀ ਨੇ ਕੁਝ ਮਨ੍ਹਾ ਵੀ ਕੀਤਾ ਕਿ ਇਸ ਸ਼ਹਿਰ ਵਿੱਚ ਜਾਣਾ ਖਤਰੇ ਤੋਂ ਬਾਹਰ ਨਹੀਂ, ਇੱਥੇ ਔਰਤਾਂ ਦਾ ਰਾਜ ਹੈ ਅਤੇ ਉਹ ਜਾਦੂਗਰਨੀਆਂ ਹਨ, ਬੰਦਿਆਂ ਤੇ ਜਾਦੂ ਕਰਕੇ ਉਹਨਾਂ ਨੂੰ ਵੱਸ ਵਿੱਚ ਕਰ ਲੈਂਦੀਆਂ ਹਨ। ਪਰੰਤੂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਇਹ ਸਭ ਕੁਝ ਜੋ ਤੁਸੀਂ ਦੱਸ ਰਹੇ ਹੋ ਸਭ ਠੀਕ ਹੈ, ਪਰ ਭੋਜਨ ਬਿਨਾਂ ਕਾਰਜ ਚੱਲ ਨਹੀਂ ਸਕਦਾ, ਉਸ ਦੇ ਲਈ ਤਾਂ ਨਗਰ ਵਿੱਚ ਜਾਣਾ ਹੀ ਪਵੇਗਾ, ਪਰ ਮੈਂ ਸਾਵਧਾਨੀਆਂ ਵੱਲੋਂ ਹੀ ਰਹਾਂਗਾ। ਭਾਈ ਮਰਦਾਨਾ ਜੀ ਜਦੋਂ ਸ਼ਹਿਰ ਵਿੱਚ ਪਹੁੰਚੇ ਤਾਂ ਸ਼ਹਿਰ ਦੀ ਹਰ ਇੱਕ ਸ਼ੈ ਉਸ ਨੂੰ ਅਤੀ ਸੁੰਦਰ ਤੇ ਮਨਮੋਹਣੀ ਲੱਗੀ। ਨਗਰ ਵਿੱਚ ਇੱਕ ਖੂਹ ਉੱਤੇ ਕੁਝ ਇਸਤਰੀਆਂ ਪਾਣੀ ਭਰਦੀਆਂ ਹੋਈਆਂ ਵਿਖਾਈ ਦਿੱਤੀਆਂ। ਭਾਈ ਮਰਦਾਨਾ ਜੀ ਉਹਨਾਂ ਦੇ ਕੋਲ ਗਏ, ਨਿਮਰਤਾ ਵੱਲੋਂ ਕਹਿਣ ਲੱਗੇ ਕਿ ਸਾਨੂੰ ਪਿਆਸ ਲੱਗੀ ਹੈ, ਪਾਣੀ ਪਿਆ ਦਿਓ। ਭਾਈ ਮਰਦਾਨਾ ਜੀ ਦੀ ਭਾਸ਼ਾ ਅਤੇ ਵੇਸ਼ਭੂਸ਼ਾ ਵੇਖ ਕੇ ਇਸਤਰੀਆਂ ਆਪਸ ਵਿੱਚ ਵਿਚਾਰ ਕਰਨ ਲੱਗੀਆਂ ਕਿ ਉਹ ਇੱਕ ਪਰਦੇਸੀ ਹੈ, ਅੰਤ ਇਹ ਉਹਨਾਂ ਦਾ ਸ਼ਿਕਾਰ ਹੈ। ਉਹਨਾਂ ਵਿੱਚੋਂ ਇੱਕ ਇਸਤਰੀ ਨੇ ਭਾਈ ਮਰਦਾਨਾ ਜੀ ਨੂੰ ਪਾਣੀ ਪਿਆ ਕੇ ਅਤੇ ਆਪਣੀ ਸ਼ਕਤੀ ਨਾਲ ਭਾਈ ਮਰਦਾਨਾ ਜੀ ਨੂੰ ਵੱਸ ਵਿੱਚ ਕਰ ਲਿਆ। ਉਸ ਇਸਤਰੀ ਨੇ ਇੱਕ ਧਾਗਾ, ਜੋ ਕਿ ਤੰਤਰਿਕ ਵਿੱਦਿਆ ਦੇ ਮੰਤਰ ਪੜ੍ਹ ਕੇ ਤਿਆਰ ਕੀਤਾ ਹੋਇਆ ਸੀ, ਭਾਈ ਮਰਦਾਨੇ ਜੀ ਦੇ ਗਲੇ ਵਿੱਚ ਬੰਨ੍ਹ ਦਿੱਤਾ। ਇਸ ਧਾਗੇ ਵਿੱਚ ਵਸੀਕਰਨ ਮੰਤਰਾਂ ਦਾ ਪ੍ਰਭਾਵ ਸੀ, ਜਿਸ ਦੇ ਨਾਲ ਕੋਈ ਵੀ ਵਿਅਕਤੀ ਗੁਲਾਮ ਹੋਣਾ ਸਵੀਕਾਰ ਕਰ ਲੈਂਦਾ ਹੈ, ਅਰਥਾਤ ਆਪਣੇ ਆਪ ਨੂੰ ਦੂਜਿਆਂ ਦਾ ਸ਼ਿਕਾਰ ਬਣਨਾ, ਯਾਨੀ ਕਿ ਬੱਕਰਾ ਬਣਨ ਦਿੰਦਾ ਹੈ, ਕਿਸੇ ਗੱਲ ਦਾ ਵਿਰੋਧ ਨਹੀਂ ਕਰਦਾ, ਇੱਕ ਆਗਿਆਕਾਰੀ ਸੇਵਕ ਦੀ ਤਰ੍ਹਾਂ ਸਭ ਕਾਰਜ ਕਰਦਾ ਹੈ। ਉਧਰ ਦੂਜੇ ਪਾਸੇ ਗੁਰੂ ਜੀ ਕਾਫੀ ਚਿਰ ਭਾਈ ਮਰਦਾਨੇ ਜੀ ਦਾ ਇੰਤਜ਼ਾਰ ਕਰਦੇ ਰਹੇ। ਜਦੋਂ ਭਾਈ ਮਰਦਾਨਾ ਜੀ ਨਾ ਮੁੜਿਆ ਤਾਂ ਸਭ ਕੁਝ ਸਮਝ ਗਏ ਅਤੇ ਗੁਰੂ ਜੀ ਆਪ ਭਾਈ ਮਰਦਾਨੇ ਜੀ ਦੀ ਖਬਰ ਲੈਣ ਵਾਸਤੇ ਨਗਰ ਵਿੱਚ ਆ ਗਏ। ਉਹਨਾਂ ਇਸਤਰੀਆਂ ਨੇ ਜਦੋਂ ਗੁਰੂ ਜੀ ਨੂੰ ਵੇਖਿਆ ਤਾਂ ਉਹਨਾਂ ਨੇ ਆਪਸ ਵਿੱਚ ਵਿਚਾਰ ਕੀਤੀ ਕਿ ਇਹ ਇੱਕ ਹੋਰ ਪਰਦੇਸੀ ਪਹਿਲੇ ਪਰਦੇਸੀ ਦੀ ਖੋਜ ਖਬਰ ਲੈਣ ਆਇਆ ਹੋਇਆ ਹੈ, ਸਾਨੂੰ ਉਸ ਨੂੰ ਵੀ ਆਪਣੇ ਵੱਸ ਵਿੱਚ ਕਰ ਲੈਣਾ ਚਾਹੀਦਾ ਹੈ। ਪਰ ਉਹ ਪਹਿਲੇ ਵਿਅਕਤੀ ਦੀ ਤਰ੍ਹਾਂ ਸਿੱਧਾ ਸਾਦਾ ਨਹੀਂ, ਬਲਕਿ ਬਹੁਤ ਤੇਜ਼ ਚਤਰ ਵਿਖਾਈ ਦਿੰਦਾ ਹੈ। ਇਹ ਵਿਚਾਰ ਬਣਾ ਕੇ ਉਹ ਸਾਰੀਆਂ ਇਸਤਰੀਆਂ ਗੁਰੂ ਦੇਵ ਦੇ ਗਲੇ ਵਿੱਚ ਤਾਂਤਰਿਕ ਧਾਗਾ ਪਾਉਣ ਲਈ ਤਿਆਰ ਹੋਈਆਂ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।